ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਤਾਂ ਵੀ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲਈ ਪਹੁੰਚੇ ਆ ਆਪਣੇ ਪਿੰਡ ਫੂਲ, ਜਿੱਥੇ ਬਾਈ ਕੋਲੇ ਇੱਕ ਜਰਸੀ ਗਾਂ ਵਿਕਾਊ ਹੈਗੀ। ਤੁਹਾਨੂੰ ਗਾਂ ਦੀ ਜਾਣਕਾਰੀ ਆਪਾਂ ਬਾਈ ਕੋਲੋਂ ਦਵਾਵਾਂਗੇ, ਪਰ ਤੁਹਾਨੂੰ ਪਹਿਲਾਂ ਇੱਕ ਬੇਨਤੀ ਕੀਤੀ ਜਾਂਦੀ ਹੈਗੀ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੇ ਬੈਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਠੀਕ ਆ ਬਾਈ ਜੀ। ਬਾਕੀ ਵੀਡੀਓ ਦਾ ਨੰਬਰ ਆ ਵੀ 9417950102। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਲਿਓ। ਤੁਹਾਨੂੰ ਤਾਂ ਬੈੜ ਦੀ ਜਾਣਕਾਰੀ ਬਾਈ ਕੋਲ ਦਵਾਉਂਦੇ ਆ। ਬਾਕੀ ਜੀ ਪਹਿਲਾਂ ਇੱਕ ਵਾਰੀ ਗਾਈ ਤੇ ਨਿਗਾਹ ਮਾਰ ਦਿੰਦੇ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ ਗਾਈ ਦੀ, ਵਧੀਆ ਚੰਗੀ ਨਸਲ ਦੀ ਗਾਈ ਹੈਗੀ, ਪਿਓਰ ਜਰਸੀ। ਜਦੋਂ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ?
ਨਾਮ ਗੁਰਪ੍ਰੀਤ ਸਿੰਘ।
ਬਾਈ ਘਰੇ ਸਤਿ ਸ਼੍ਰੀ ਅਕਾਲ।
ਹਾਂਜੀ।
ਬਾਈ ਪਿੰਡ ਆਪਣਾ?
ਪਿੰਡ ਫੂਲ ਚੋਟੀਆਂ ਰੋਡ।
ਚੋਟੀਆਂ ਰੋਡ ਤੇ ਆਪਣਾ ਘਰ ਆ।
ਘਰ ਆਪਣਾ ਜੀ।
ਕਿਆਰੀਆਂ ਦੇ ਪਿਛਲੇ ਜਿਹੜੇ ਸਾਹਮਣੇ।
ਪਿਛਲੇ, ਹਾਂ।
ਹਾਂ ਠੀਕ ਆ ਬਾਈ। ਬਾਕੀ ਬਾਈ ਜੀ ਕਿੰਨਵੇਂ ਸੂਏ ਬਾਈ ਆਪਣੀ ਗਾਈ ਨੇ?
ਇਹਨੇ ਬਾਈ ਤੀਜੇ ਸੂਏ ਸੂਣਾ ਗਾਂ ਨੇ।
ਤੀਜੇ ਸੂਏ ਸੂਣਾ।
ਸੂਣਾ ਗਾ, ਹਾਂ।
ਠੀਕ ਆ। ਪਿਛਲੇ ਸੂਏ ਕਿੰਨਾ?
ਦੋ ਸੂਏ ਆਪਣੇ ਕੋਲ ਹੀ ਸੂਈ ਵੀ ਆ ਇਹ।
ਘਰ ਦੀ ਹੈ?
ਘਰ ਦੀ, ਹਾਂ।
ਘਰ ਦੀ ਵੈੜ ਆ ਗਈ, ਘਰ ਦੀ ਬੱਚੀ ਛੋਟੀ।
ਹਾਂ, ਘਰ ਦੇ, ਹਾਂ।
ਠੀਕ ਆ ਬਾਈ ਜੀ। ਬਾਕੀ ਤੁਸੀਂ ਕੱਦ ਕਾਠ ਦੇਖ ਸਕਦੇ ਹੋਗੇ। ਤੇ ਕਿਆ ਕਿ ਪਿਛਲੇ ਸੂਏ ਕਿੰਨਾ ਚੋਇਆ ਹੈਗਾ?
ਆਪਾਂ 19 ਲੀਟਰ ਚੋਇਆ ਵਾ ਇਹਦਾ।
19 ਲੀਟਰ ਦੁੱਧ ਚੋਇਆ। ਬਾਕੀ ਲੇਵੇ ਲੂਵੇ ਤੁਸੀਂ ਦੇਖ ਸਕਦੇ ਹੋਗੇ ਦੁੱਧ ਵਾਲੀ। ਬਾਕੀ ਤੁਸੀਂ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ ਗਾਈ ਦੇ, ਕੱਲੀ ਕੱਲੀ ਨਾੜ ਪਈ ਆ ਕਰਮ ਵਾਲੀ ਤੇ। ਬਾਈ ਤੋਰ ਕੇ ਤਾਂ ਤੋੜਨਾ ਵੀ ਰਹਿਣ ਦਿਓ। ਠੀਕ ਆ, ਮੀਂਹ ਪਿਆ ਵਾ।
ਤੋਰ ਦਿੰਦੇ ਆ, ਤੋਰ ਦਿੰਦੇ।
ਇੱਧਰ ਤੋਰਦਾ ਬਾਈ ਸੁੱਕੇ ਚ। ਠੀਕ ਆ। ਬਾਕੀ ਪਿੱਠ ਪੁੜਾ ਦੀ ਗਾਈਆਂ ਦੇਖ ਸਕਦੇ ਹੋ, ਬੋਦੀ ਵਾਲੀ ਗਾਈਆਂ ਹੈ ਨਾ ਬਾਈ?
ਹਾਂ।
ਪਿਓਰ ਜਰਸੀ ਆਈ ਨਾ ਬਾਈ?
ਹਾਂ ਬਾਈ।
ਇੱਥੋਂ ਬਾਈ ਜੀ ਤੁਸੀਂ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਕਰਮ ਵਾਲੀ ਦਾ। ਢਿੱਲ ਢੁੱਲ ਬਹੁਤ ਪਿਆ, ਢਿੱਲ ਪਣ ਬਹੁਤ ਪੈਸੇ ਲੇਵੇ ਚ। ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਮੰਨ ਕੇ ਚਲੋ ਬਈ 7-8 ਦਿਨ ਲੈ ਜੂ ਇਹਦੇ।
7-8 ਦਿਨ ਲੈ ਜਾਓ।
ਹਾਂ।
ਠੀਕ ਆ ਬਾਈ। ਸੀਮਨ ਤਾਂ ਨਹੀਂ ਪਾਇਆ ਬਈ? ਕਿਹੜੇ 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 ਸੀਮਨ ਲੱਗਿਆ ਬਾਈ?
ਸੀਮਨ ਵੀਰੇ ਆਪਾਂ ਵਧੀਆ ਹੀ ਭਰਾਉਣੇ, ਜਾਣੀ ਕਿ 5-600 ਰੁਪਏ ਵਾਲਾ ਭਰਾਉਣੇ ਆਪਾਂ ਸਾਰੇ ਕੋਲ, ਆਪਣੇ ਕੋਲ ਜਰਸੀ ਦਾ ਕੰਮ ਹੀ ਆ।
ਠੀਕ ਆ ਬਾਈ ਜੀ। ਬਾਕੀ ਠੀਕ ਆ, ਵਧੀਆ ਸੀਮਨ ਬੱਚੇ ਆ ਬਾਈ ਕੋਲ ਜ਼ਿਆਦਾਤਰ ਵਧੀਆ ਸੀਮਨ ਭਰਾਉਂਦਾ ਬਾਈ ਚੰਗਾ।
ਹਾਂ, ਸੀਮਨ ਆਪਾਂ ਵਧੀਆ ਭਰਾਉਣੇ ਆ। ਹਾਂ।
ਬਾਈ 19 ਲੀਟਰ ਵਾਲੀ ਗਾਈ ਆ ਚੁੱਕੀ ਹੈਗੀ। ਠੀਕ ਆ। ਤੇ ਮੁੱਲ ਵਾਲੀ ਬਾਈ ਆਪਾਂ ਕਿਵੇਂ ਕਰਾਂਗੇ?
ਮੁੱਲ ਬਾਈ ਆਪਾਂ ਫੋਨ ਤੇ ਕਰਨਾ ਹੈ।
ਢਿੱਲ ਪਣ ਬਹੁਤ ਪਈ ਆ, ਮੁੱਲ ਬਾਈ ਫੋਨ ਤੇ ਕਿਉਂਕਿ ਲੇਵੇ ਢਿੱਲ ਪਣ ਬਹੁਤ ਪਈ ਆ, ਦੇਖਣ ਵੀ ਥਣ ਥੁਣ ਪੂਰੇ ਢਿੱਲੇ ਪਏ ਆ ਕਿ ਆਖਿਆ ਨਹੀਂ, ਪਰ ਨਾੜਾਂ ਨੂੜਾਂ ਦੀ ਦੁੱਧ ਨੇ ਦੁੱਧ ਵਾਲੀ ਨਾੜਾਂ ਚੈੱਕ ਕਰ ਸਕਦੇ ਹੋਗੇ। ਬਹੁਤ ਸਾਫ ਸੁਥਰੀ ਨਾੜਾਂ ਪਈਆਂ ਗੀਆਂ ਬਾਈ। ਸਾਊ ਸੀਲ ਪੂਰੀ ਆ, ਗਾਰੰਟੀ ਹੋ ਘਰ ਦੀ।
ਪੂਰੀ ਬਾਈ ਪੂਰੀ। ਹਾਂ, ਗਾਰੰਟੀ ਗਾਰੰਟੀ।
ਬਾਕੀ ਠੀਕ ਆ,
ਘਰ ਦੀ ਕਰਦੇ ਆਪਣੇ ਕੋਲ ਬਾਈ, ਸਾਰੇ ਮਾਲ ਘਰ ਦਾ ਗਾ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ।
ਘਰ ਦਾ ਹੀ ਆ, ਵਪਾਰ ਦਾ ਕੋਈ ਕੰਮ ਨਹੀਂ ਬਾਈ ਦਾ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਦਾ ਸਾਰਾ। ਠੀਕ ਆ। ਬਾਹਲਾ ਆਪਾਂ ਕੈਮਰਾ ਉਧਰ ਨਹੀਂ ਲੈ ਕੇ ਆਂਦੇਗੇ। ਬਾਕੀ ਇੱਥੋਂ ਤੁਸੀਂ ਗਾਈ ਦਾ ਕੱਦ ਕਾਠ ਵੀ ਚੈੱਕ ਕਰ ਸਕਦੇ ਹੋਗੇ। ਤੇ ਮੁੱਲ ਵਾੜੀ ਆਪਾਂ ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਮੁੱਲ ਫੋਨ ਤੇ ਬਾਈ। 94636 37374।
94636 37376, 94636 37376।
74, ਹਾਂ। ਹਾਂ, 374, ਹਾਂ।
ਬਾਕੀ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਨਾਲ ਕੰਟੈਕਟ ਕਰ ਲਿਓ ਬਾਈ ਖਰੀਦਣ ਲਈ। ਬਾਈ ਮੁੱਲ ਜਾਇਜ਼ ਹੋਊਗਾ?
ਮੁੱਲ ਬਾਈ ਜਾਇਜ਼।
ਬਿਲਕੁਲ ਜਾਇਜ਼ ਹੋਊਗਾ।
ਹਾਂ।
ਬਾਕੀ ਬਾਈ ਕਹਿੰਦਾ ਮੁੱਲ ਆਪਾਂ ਜਾਇਜ਼ ਹੀ ਕਰਾਂਗੇ। ਬਾਕੀ ਦੀ ਗਾਈ ਦੀ ਫਿਰ ਤੁਹਾਨੂੰ ਕਰੀ ਨਿਗਾਹ ਮਰਾ ਦਿੰਦੇ ਆਂਗੇ। ਠੀਕ ਆ। ਤਾਂ ਬਾਈ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਕੰਟੈਕਟ ਕਰ ਲਿਓ। ਠੀਕ ਆ। ਤੇ ਆਪਾਂ ਇੱਕ ਵਾਰੀ ਫਿਰ ਤੋਂ ਬੋਲ ਦਿੰਦੇ ਹਾਂ, ਜਿਹੜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਰਿਕਾਰਡ ਕਰਾਉਣੀ ਹੋਈ ਆਪਣਾ ਮੋਬਾਈਲ ਨੰਬਰ 9417950102, ਆਪਣੇ ਨਾਲ ਸੰਪਰਕ ਕਰ ਲਿਓ। ਤਾਂ ਧੰਨਵਾਦ ਸਾਰੇ ਵੀਰਾਂ ਦਾ ਚੈਨਲ ਨਾਲ ਜੁੜੇ ਹੋਏ ਪਿਆਰ ਦਾ ਧੰਨਵਾਦ।